JantaDiAwaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਚੂੰਘਾਂ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈ। ਦੋਸਤੋ, ਜਿਵੇਂ ਅਕਸਰ ਪੰਜਾਬ ਸਰਕਾਰ ਜਾਂ ਸਰਕਾਰਾਂ ਵੱਲੋਂ ਹਮੇਸ਼ਾ ਕਿਸਾਨਾਂ ਨੂੰ ਇਹ ਕਿਹਾ ਜਾਂਦਾ ਗਾ ਕਿ ਕਿਸਾਨ ਦੋ ਫਸਲਾਂ ਦੇ ਪਿੱਛੇ ਪਏ ਹੋਏ ਆ ਹੱਥ ਧੋ ਕੇ, ਕਿ ਵੀ ਝੋਨੇ ਜਿਹੜੀ ਫਸਲ ਆ ਲੋਕ ਛੱਡਣ ਦਾ ਨਾਂ ਨਹੀਂ ਲੈਂਦੇ। ਤਾਂ ਦੋਸਤੋ, ਮੈਂ ਤੁਹਾਨੂੰ ਦਿਖਾ ਦਵਾਂ ਕਿ ਇੱਥੇ ਵੀਰ ਨੇ ਝੋਨੇ ਦੀ ਖੇਤੀ ਛੱਡ ਕੇ ਨਾਲ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਆ, ਤੇ ਜਿਹੜੀ ਖੇ- ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਆ ਤਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਫੁੱਲ ਨੇ ਉਹ ਨਿਕਲ ਚੁੱਕੇ ਸੀਗੇ, ਪਰ ਲਗਾਤਾਰ ਜਿਹੜੀ ਬਾਰਿਸ਼ ਪੈਣ ਦੇ ਨਾਲ ਨਾਲ ਜਿਹੜਾ ਵੀਰ ਦਾ ਕੰਮ ਸੀਗਾ, ਜਿਹੜਾ ਇਹ ਅ, ਗੇਂਦੇ ਦਾ ਅ, ਲਾਏ ਸੀ, ਫੁੱਲ ਲਾਏ ਸੀ ਉਹਨਾਂ ਨੇ, ਇਹ ਜਿਹੜੇ ਫੁੱਲ ਨੇ ਉਹ ਸਾਰੇ ਮੀਂਹ ਦੇ ਨਾਲ ਖਤਮ ਹੋ ਗਏ। ਜਿਵੇਂ ਕਹਿ ਸਕਦੇ ਆਪਾਂ ਵੀਹ ਕੁ ਪਰਸੈਂਟ ਜਿਹੜੇ ਇਹ ਰਹਿ ਗਏ ਨੇਗੇ। ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆਗਾ। ਸਾਡੇ ਨਾਲ ਵੀਰ ਮੌਜੂਦ ਵੀ ਹੈ, ਤਾਂ ਆਪਾਂ ਗੱਲਬਾਤ ਉਹਦੇ ਨਾਲ ਸਾਂਝੀ ਕਰਾਂਗੇ ਕਿ ਜਿਹੜਾ ਉਹਨਾਂ ਨੇ ਇਹ ਵੱਖਰਾ ਕੰਮ ਤੋਰਿਆ ਸੀਗਾ ਕਿ ਫੁੱਲਾਂ ਦਾ, ਜਿਵੇਂ ਆਪਾਂ ਨੂੰ ਪਤਾ ਕਿ ਅਗਲਾ ਜਿਹੜਾ ਮਹੀਨਾ ਗਾ ਵਿਆਹ ਦੇ ਸੀਜ਼ਨ ਆ ਜਿਹੜੇ ਉਹ ਵੀ ਸ਼ੁਰੂ ਹੋਣ ਵਾਲੇ ਨੇਗੇ। ਵੀਰ ਨੇ ਬੜੀ ਮਿਹਨਤ ਦੇ ਨਾਲ ਆਪਣਾ ਕੰਮ ਸ਼ੁਰੂ ਕੀਤਾ ਸੀ, ਪਰ ਵੀਰ ਦਾ ਮ- ਮਨ ਵੀ ਉਦਾਸ ਹੈ ਕਿਉਂਕਿ ਉਹਨੇ ਜਿਹੜੇ ਬੂਟੇ ਨੇ ਉਹ ਪੱਟ ਕੇ ਸੁੱਟਣੇ ਪਏ ਨੇ। ਬੜੀ ਉਮੀਦ ਲਾਈ ਸੀ ਵੀਰ ਨੇ ਆਪਣੇ ਇਸ ਬਿਜ਼ਨਸ ਦੇ ਉੱਤੇ ਵੀ ਮੈਂ ਜਿਹੜਾ ਵੱਖਰਾ ਕੰਮ ਕਰਾਂਗਾ, ਵੱਖਰਾ ਕੰਮ ਕਰਕੇ ਇਹਦੇ ਵਿੱਚੋਂ ਕਮਾਈ ਵੀ ਕਰਾਂਗਾ। ਤੇ ਇਹਨਾਂ ਨੇ ਇਸ ਕਰਕੇ ਵੀ ਇਹਨੂੰ ਸ਼ੁਰੂ ਕੀਤਾ ਸੀ ਤਾਂ ਕਿ ਲੋਕ ਇਸ ਤੋਂ ਸਿੱਖਿਆ ਲੈਣ ਵੀ ਇਸ ਤਰ੍ਹਾਂ ਦੇ ਕੰਮ ਹੋਰ ਵੀ ਲੋਕ ਆਪਣੀ ਖੇਤੀ ਦੇ ਵਿੱਚ ਕਰਨ। ਤਾਂ ਵੀਰ ਦੇ ਨਾਲ ਆਪਾਂ ਗੱਲਬਾਤ ਪਹਿਲਾਂ ਸਾਂਝੀ ਕਰਦੇ ਹਾਂ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਜਸਪਾਲ ਸਿੰਘ ਪਾਲ ਡੈਰੀ ਵਾਲਾ, ਪਿੰਡ ਚੂੰਘਾਂ, ਬਲਾਕ ਸਹਿਣਾ ਜੀ।
ਹਾਂਜੀ। ਅੱਛਾ ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ? ਬੜੀ ਮਿਹਨਤ ਦੇ ਨਾਲ ਮਤਲਬ ਪਹਿਲਾਂ ਤਾਂ ਫੁੱਲਾਂ ਨੂੰ ਉਗਾਇਆ, ਕਿੱਦਾਂ ਇਹ ਫਸਲ ਆਈ ਸੀ ਪਹਿਲਾਂ ਤੁਸੀਂ ਇਹ ਦੱਸੋ।
ਫਸਲ ਤਾਂ ਜੀ ਮੈਨੂੰ ਹੋ ਗਏ ਅੱਠ ਦਸ ਸਾਲ ਲਾਉਂਦੇ ਨੂੰ, ਤੇ ਚਲੋ ਵੀ ਆਪਾਂ ਕਹਿਣਾ ਹੀ ਮਾੜੀ ਮੋਟੀ ਮਾਰ ਪੈ ਜਾਂਦੀ ਹੈ, ਬੰਦਾ ਸਹਾਰ ਸਕਦਾ।
ਹੂੰ
ਹੁਣ ਮੇਰਾ ਇਹ ਪੰਜ ਛੇ ਕਨਾਲ ਲਾਈ ਇਹਨਾਂ ਤੇ ਪੱਚੀ ਤੀਹ ਹਜ਼ਾਰ ਰੁਪਇਆ ਮੇਰਾ ਖਰਚ ਆ ਗਿਆ ਸੀਗਾ, ਤੇ ਅੱਧਾ ਕਿੱਲਾ ਮੈਂ ਇੱਧਰ ਲਾਉਣਾ ਸੀਗਾ, ਹੋਰ ਹਲੇ ਪੰਦਰਾਂ ਕੁ ਦਿਨਾਂ ਤਾਈਂ ਲਾਉਣਾ ਸੀਗਾ।
ਹੂੰ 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 ਠੀਕ ਹੈ।
ਤੇ ਇੱਧਰ ਆ ਦੇਖੋ ਜਿਹੜੇ ਆਹ ਇਹਨਾਂ ਨੂੰ ਤਾਂ ਹੋ ਗਏ ਦੋ ਢਾਈ ਮਹੀਨੇ ਹੋ ਗਏ ਸ਼ੁਰੂ ਸੀਗੇ ਹੁਣ ਫੁੱਲ, ਮੈਂ ਦੋ ਤਿੰਨ ਕਿਲੋ ਵੇਚੇ ਵੀ ਹੈਗੇ।
ਠੀਕ ਹੈ।
ਬੇਮੌਸਮੀ ਬਰਸਾਤ ਨੇ ਮੇਰਾ ਸਾਰਾ ਕੁਝ ਖਰਾਬ ਕਰਤਾ, ਤਬਾਹ ਕਰਤਾ।
ਹੂੰ ਹੂੰ
ਮੈਨੂੰ ਉਮੀਦ ਸੀ, ਉਮੀਦ ਹੁੰਦੀ ਹੈ ਸਭ ਨੂੰ ਆਪਦੀਆਂ ਫਸਲਾਂ ਤੇ। ਸਰਕਾਰਾਂ ਜਿਵੇਂ ਕਹਿੰਦੇ ਬਦਲਾਅ ਵਾਲੀਆਂ ਫਸਲਾਂ ਕਰੋ, ਬਦਲਾਅ ਵਾਲੀਆਂ ਕਰੋ।
ਹਾਂਜੀ।
ਮਈ ਜੂਨ ਚ ਮੱਕੀ ਬੀਜੋ, ਸਤਾਰਾਂ ਹਜ਼ਾਰ ਰੁਪਇਆ ਕਿੱਲੇ ਦਾ ਦੇਵਾਂਗੇ ਅਸੀਂ।
ਹੂੰ ਹੂੰ
ਪਰ ਮੈਂ ਤਾਂ ਫਿਰ ਵੀ ਉਹ ਮੱਕੀ ਨਾਲੋਂ ਹਟ ਕੇ ਵੀ ਇਹ ਨਾਲੇ ਪਾਣੀ ਨਹੀਂ ਬਾਹਲਾ ਭਾਲਦੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ, ਪਾਣੀ ਦੇ ਕਾਰਨ ਤਾਂ ਇਹ ਮਰ ਗਏ।
ਹੂੰ
ਤਿੰਨ ਦਿਨ ਬਰਸਾਤ ਹੁੰਦੀ ਰਹੀ।
ਠੀਕ ਹੈ।
ਮੈਂ ਗੌਰਮੈਂਟ ਨੂੰ ਵੀ ਕਹਿਣਾ ਚਾਹੁੰਦਾ।
ਅੱਛਾ ਅੱਛਾ, ਤੁਹਾਡੇ ਕਹਿਣ ਦਾ ਭਾਵ ਹੈ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਗੱਲ ਤੇ ਵੀ ਅ, ਦੋਸ਼ੀ ਮੰਨਿਆ ਜਾਂਦਾ ਕਿ ਇਲਜ਼ਾਮ ਲਾਏ ਜਾਂਦੇ ਆ ਵੀ ਕਿਸਾਨ ਪਾਣੀ ਖਤਮ ਕਰਦੇ ਆ ਨਾ।
ਹਾਂਜੀ
ਅੱਛਾ, ਤੁਸੀਂ ਉਸ ਗੱਲ ਨੂੰ ਵੀ ਧਿਆਨ 'ਚ ਰੱਖਦੇ ਹੋਏ ਆ ਮਤਲਬ ਪਾਣੀ ਦਾ ਬਚਾਅ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਬਹੁਤ ਕੋਸ਼ਿਸ਼ ਕੀਤੀ ਜੀ। ਹੁਣ ਆਹ ਦੇਖੋ ਮਾਰ ਪੈ ਗਈ, ਹੁਣ ਘੱਟੋ ਘੱਟ ਮੈਨੂੰ ਪਤਾ ਮੇਰਾ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ।
ਹੂੰ
ਬਹੁਤ ਮਨ ਦੁਖੀ ਹੈਗਾ, ਬਹੁਤ ਮਨ ਉਦਾਸ ਆ।
ਹੂੰ ਹੂੰ
ਆਹ ਦੇਖੋ ਤੁਸੀਂ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ, ਆਹ ਦੇਖੋ ਆਹ ਖਤਮ ਹੈ ਸਾਰੀ।
ਹਾਂਜੀ।
ਆਹ ਦੇਖੋ ਇਹਦੇ ਵਿੱਚ ਕੁਛ ਨਹੀਂ ਰਹਿ ਗਿਆ, ਸਾਰੀ ਖਤਮ ਹੈ। ਆਹ ਦੇਖੋ
ਹਾਂਜੀ।
ਆ ਮਾੜਾ ਮੋਟਾ ਮੈਨੂੰ ਲੱਗਦਾ ਵੀ ਦਸ ਵੀਹ ਪਰਸੈਂਟ ਮਸਾਂ ਬਚੂ, ਇਹ ਵੀ ਉਮੀਦ ਨਹੀਂ, ਕਿਉਂਕਿ ਸਵੇਰੇ ਕੱਲ੍ਹ ਸਵੇਰੇ ਬਹੁਤ ਵਧੀਆ ਖੜੇ ਸੀਗੇ।
ਹਾਂਜੀ।
ਜਿਉਂ ਮੀਂਹ ਹਟਿਆ, ਧੁੱਪ ਪੈਣ ਲੱਗੀ, ਪਾਣੀ ਗਰਮ ਹੋ ਗਿਆ, ਨਾਲ ਦੀ ਨਾਲ ਇਹ ਮੁਰਝਾਉਣ ਲੱਗ ਗਏ।
ਠੀਕ ਹੈ।
ਹੁਣ ਇਹ ਹੋ ਸਕਦਾ ਕੱਲ੍ਹ ਨੂੰ ਸਾਰੀ ਮੁਰਝਾ ਜਾਣ।
ਠੀਕ ਹੈ।
ਜਿਉਂ ਧੁੱਪ ਹੁੰਦੀ ਹੈ, ਗਰਮ ਹੁੰਦਾ ਪਾਣੀ, ਇਹ ਉਸ ਹਿਸਾਬ ਨਾਲ ਮੁਰਝਾ ਜਾਂਦੇ ਸਾਰੇ। ਜਾਂ ਦਸ ਵੀਹ ਪਰਸੈਂਟ ਆ ਮੈਨੂੰ ਲੱਗਦਾ ਵੀ ਇਹ ਵੀ ਮੁਸ਼ਕਲ ਹੈ ਬਚਣੇ।
ਠੀਕ ਹੈ। ਹੂੰ ਹੂੰ
ਸੋ ਇੱਕ ਮੈਂ ਹੁਣ ਬੈਂਕ ਵਾਲਿਆਂ ਕੋਲ ਵੀ, ਚਾਹੇ ਪ੍ਰਾਈਵੇਟ ਅਦਾਰੇ ਚਾਹੇ ਸਰਕਾਰੀ ਹੈ, ਮੈਂ ਸਾਰੇ ਧੱਕੇ ਖਾਇਆ ਆ।
ਹੂੰ
ਫਸਲ ਬੀਮਾ ਯੋਜਨਾ ਚਲਾਈ ਵੀ ਹੈਗੀ ਸੈਂਟਰ ਗੌਰਮੈਂਟ ਦੀ, ਕੋਈ ਫਸਲ ਬੀਮਾ ਯੋਜਨਾ ਜਿੱਥੇ ਭਾਜਪਾ ਦੀ ਸਰਕਾਰ ਉੱਥੇ ਮਿਲ ਰਿਹਾ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਜਿੱਥੇ ਮੰਨ ਲਓ ਪੰਜਾਬ ਨਾਲ ਤਾਂ ਸੈਂਟਰ ਦੀ ਉਹੀ ਬਣਦੀ ਨਹੀਂ, ਪੰਜਾਬ 'ਚ ਕਿਤੇ ਨਹੀਂ ਕੋਈ ਫਸਲ ਦਾ ਬੀਮਾ ਦੇ ਰਹੇ।
ਹੂੰ ਠੀਕ ਹੈ।
ਇਸ ਕਰਕੇ ਮੈਂ ਬਹੁਤ ਧੱਕੇ ਖਾਦੇ ਵੀ ਬੀਮਾ ਕਰਾ ਲਈਏ ਪਹਿਲਾਂ ਲਾਉਣ ਵੇਲੇ, ਬਹੁਤ ਬੈਂਕਾਂ 'ਚ ਗਿਆ, ਜਵਾਬ ਹੀ ਮਿਲਿਆ ਆਪਾਂ ਨੂੰ, ਕਿਉਂਕਿ ਆਸ ਹੁੰਦੀ ਹੈ ਜੇ ਆਪਣਾ ਪੱਚੀ ਤੀਹ ਪਰਸੈਂਟ ਵੀ ਆਪਾਂ ਨੂੰ ਮਿਲ ਜੇ, ਚਲੋ ਰਵਾਸਾ ਹੋ ਜਾਂਦਾ ਵੀ ਆਪਣੀ ਮਿਹਨਤ ਕਰੀਏ, ਚਲੋ ਕੁਛ ਤਾਂ ਮੁੜਿਆ।
ਠੀਕ ਹੈ। ਹੂੰ ਹੂੰ ਠੀਕ ਹੈ।
ਹੁਣ ਇਹ ਤੋਂ ਕੁਛ ਵੀ ਨਹੀਂ ਬਚ ਸਕਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਆਪਾਂ ਤਾਂ ਇਹ ਸੋਚ ਕੇ ਲਾਉਣਾ ਵੀ ਜਿਹੜੇ ਪਾਣੀ ਦੀ ਬਚਤ ਆਪਦਾ ਨਾਲ ਹਰ ਮਿਹਨਤ ਆਪਦੀ, ਵੀ ਇਹ ਖੇਤੀ ਵੱਲ ਆਉਣ।
ਹਾਂਜੀ।
ਆਪਾਂ ਤਾਂ ਹੋਰ ਨੌਜਵਾਨਾਂ ਨੂੰ ਵੀ ਇਹ ਕਹਿੰਦੇ ਆ ਵੀ ਭਾਈ ਇਸ ਵੱਲੋਂ, ਪਰ ਆਹ ਚੀਜ਼ ਦੇਖ ਕੇ ਫਿਰ ਕੋਈ ਕੀ ਲਾਉਂਦਾ ਨਹੀਂ, ਕੋਈ ਕੋਈ ਨਹੀਂ ਲਾਉਂਦਾ, ਨਾ ਸਰਕਾਰਾਂ ਸੁਣਦੀਆਂ ਕੁਛ।
ਹਾਂਜੀ ਹਾਂਜੀ। ਹਾਂਜੀ।
ਵੀ ਇੱਥੇ ਆ ਕੇ ਹੁਣ ਦੇਖ ਸਕਦਾ ਕੋਈ ਸਰਕਾਰੀ ਮੁਲਾਜ਼ਮ, ਆਪਣਾ ਬਾਗਬਾਨੀ ਵਾਲੇ ਵੀ ਆ ਕੇ ਦੇਖ ਸਕਦੇ ਵੀ ਹਾਂ ਭਾਈ ਇਹਨੂੰ ਮੁਆਵਜ਼ਾ ਦੇਣ ਦਾ ਹੱਕ, ਲੈਣ ਦਾ ਹੱਕਦਾਰ ਇਹ, ਵੀ ਬੰਦੇ ਨੇ ਮਿਹਨਤ ਕਰੀ ਸੀ, ਜਮਾ ਪੱਕੀ ਫਸਲ, ਪੱਕੀ ਫਸਲ ਬਰਬਾਦ ਹੋ ਗਈ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ, ਆਹ ਕਿਸੇ ਕੰਮ ਦਾ ਨਹੀਂ ਹੈ ਫੁੱਲ, ਆਹ ਕੋਈ ਫੁੱਲ ਨਹੀਂ ਲੈਂਦਾ, ਆਪ ਨੂੰ ਦਿਖੀ ਜਾਂਦਾ।
ਹਾਂਜੀ। ਹਾਂਜੀ।
ਕਨਾਲ ਸਬਜ਼ੀ ਲਾਈ ਵੀ ਬਿਨਾਂ ਰੇਹਾਂ ਸਪਰੇਹਾਂ ਤੋਂ, ਉਹ ਵੀ ਸਾਰੀ ਬਰਬਾਦ ਹੋ ਗਈ।
ਠੀਕ ਹੈ ਜੀ।
ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਜੋ ਕਿਸਾਨ ਫਸਲਾਂ ਦਾ ਬਦਲਾਅ ਚਾਹੁੰਦੇ ਹੈਗੇ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ।
ਹੂੰ। ਹਾਂਜੀ।
ਤੁਸੀਂ ਆਹ ਦੇਖ ਲਓ, ਹੁਣ ਮੇਰਾ ਮਨ ਬਹੁਤ ਉਦਾਸ ਆ, ਮੈਂ ਦੱਸ ਨਹੀਂ ਸਕਦਾ, ਬਹੁਤ ਨੁਕਸਾਨ ਹੋ ਗਿਆ ਮੇਰਾ, ਬਹੁਤ ਜ਼ਿਆਦਾ।
ਹਾਂਜੀ। ਹਾਂਜੀ।
ਕਿਉਂ ਜੱਟ ਨੂੰ ਫਸਲ ਦੀ ਉਮੀਦਾਂ ਹੁੰਦੀਆਂ ਵੀ ਆਹ ਹੋ ਗਈ, ਐਂ ਕਰਾਂਗੇ, ਆਹ ਕਰਾਂਗੇ।
ਹਾਂਜੀ।
ਜਦੋਂ ਜੱਟ ਦੀ ਫਸਲ ਹੀ ਬਰਬਾਦ ਹੋ ਜੇ, ਕੁਛ ਨਹੀਂ ਰਹਿੰਦਾ ਪੱਲੇ, ਮਨ ਟੁੱਟ ਜਾਂਦਾ ਹੈਗਾ।
ਹਾਂਜੀ ਹਾਂਜੀ। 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 ਹੁਣ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਆ, ਕੀ ਕਹੋਗੇ ਉਹਨਾਂ ਨੂੰ ਤੁਸੀਂ ਜੀ?
ਦੇਖੋ ਜੀ, ਹੁਣ ਇੱਕ ਤਾਂ ਗੱਲ ਐ ਵੀ ਕੁਦਰਤ ਦੀ ਮਾਰ ਹੈ, ਆਪਾਂ ਇਹਨੂੰ ਆਪਣੇ ਆਪਣਾ ਦੋਸ਼ ਨਹੀਂ ਕੋਈ, ਇਹ ਜੇ ਕੁਦਰਤ ਦੀ ਮਾਰ ਹੀ ਹੈ, ਕੋਈ ਕੁਛ ਨਹੀਂ ਕਰ ਸਕਦਾ।
ਹਾਂਜੀ। ਹਾਂਜੀ।
ਹੁਣ ਕਿੰਨੇ ਹੜ੍ਹ ਆਏ ਵੇ ਆ ਪੰਜਾਬ 'ਚ, ਕਿੰਨਾ ਨੁਕਸਾਨ ਹੋਈ ਜਾਂਦਾ, ਫਿਰ ਐਂ ਦਿਲ ਨੂੰ ਦਿਲਾਸਾ ਦੇ ਦਈਏ, ਚਲੋ ਪਰਮਾਤਮਾ ਜਿਹੜੀ ਰਜ਼ਾ 'ਚ ਆਪਾਂ ਰਾਜੀ ਹਾਂ, ਚਲੋ ਹਨਾ ਕੀ ਕਰਦੇ।
ਹਾਂਜੀ। ਹਾਂਜੀ।
ਹੁਣ ਤੁਸੀਂ ਸਾਰੇ ਦੌਰਾ ਕਰਦੇ ਹੋ, ਸਾਰੇ ਆਪਣੇ ਇਲਾਕੇ ਦਾ, ਏਰੀਏ ਦਾ, ਪੰਜਾਬ ਦਾ ਸਾਰਾ ਦੌਰਾ ਕਰਦੇ ਹੋ, ਇਸ ਕਰਕੇ ਤੁਹਾਨੂੰ ਦੱਸਿਆ ਵੀ ਐਂ ਕਰਕੇ ਇਹ ਜੀ ਵੀ ਆਹ ਪ੍ਰੋਬਲਮ ਹੈ, ਤੁਸੀਂ ਆਪਣੇ ਵੀ ਇੱਧਰ ਆ ਕੇ ਜਾਓ।
ਹਾਂਜੀ। ਹਾਂਜੀ। ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਧਰ ਸਮੇਂ ਤੋਂ ਸਮਾਂ ਕੱਢਿਆ।
ਹਾਂਜੀ। ਹਾਂਜੀ ਵੀਰੇ, ਲਾਸਟ ਦੇ ਵਿੱਚ ਮਤਲਬ ਹੋਰ ਕ- ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਅਸੀਂ ਤਾਂ ਪਰਮਾਤਮਾ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਆਫਤੀ ਕੁਦਰਤਾਂ ਤੋਂ ਬਚਾਓ, ਪਰਮਾਤਮਾ ਹੀ ਰੱਖ ਸਕਦਾ ਗਾ, ਨਹੀਂ ਬੰਦਾ ਤਾਂ ਕੀ ਕਰ ਸਕਦਾ ਗਾ।
ਹੂੰ। ਹੂੰ।
ਬਸ ਪਰਮਾਤਮਾ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਪਰਮਾਤਮਾ ਪੰਜਾਬ ਤੇ ਮਿਹਰ ਭਰਿਆ ਛੱਤ ਹੱਥ ਰੱਖੀ, ਸਿਰ ਤੇ ਹੱਥ ਰੱਖਿਓ, ਇਸ ਕਰਕੇ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਹੂੰ। ਹਾਂਜੀ। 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 ਹਾਂਜੀ।
ਜੱਟ ਦੀ ਫਸਲ ਕੋਈ ਕਿਸੇ ਦਾ ਵੀ ਕੋਈ ਹੈ, ਚਾਹੇ ਘਰ ਇਹਦਾ ਕੋਈ ਵੀ ਹੈ, ਨੁਕਸਾਨ ਤਾਂ ਨੁਕਸਾਨ ਹੀ ਹੈ, ਜਿਹੜਾ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਹੈ, ਘਰ ਵੀ ਪਾਏ ਹੁੰਦੇ ਆ, ਇਸ ਕਰਕੇ ਬਹੁਤ ਦੁੱਖ ਹੁੰਦਾ ਹੈਗਾ, ਕਿਉਂਕਿ ਜਿਹਤੇ ਬੀਤਦੀ ਹੁੰਦੀ ਹੈ ਉਹੀ ਦੁੱਖ ਦੱਸ ਸਕਦਾ ਹੈਗਾ।
ਹਾਂਜੀ। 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 ਜਾਣਦਾ ਗਾ ਜੀ। ਹਾਂਜੀ।
ਇਸ ਕਰਕੇ ਪ੍ਰਮਾਤਮਾ ਅੱਗੇ ਹੀ ਬੇਨਤੀ ਕਰਦੇ ਹਾਂ, ਪ੍ਰਮਾਤਮਾ ਸਭ ਤੇ ਚੜ੍ਹਦੀ ਕਲਾ ਦਾ ਮਿਹਰ ਭਰਿਆ ਸਿਰ ਤੇ ਹੱਥ ਰੱਖੀ ਸਾਰੇ ਹੀ ਪੰਜਾਬ ਤੇ।
ਖੜ ਜਾ, ਆ ਜਾ। ਹਾਂਜੀ
ਹਾਂਜੀ
ਦੋਸਤੋ, ਜਿਵੇਂ ਤੁਹਾਨੂੰ ਪਿੰਡ ਚੂੰਘਾਂ ਦੇ ਹਰਪਾਲ ਸਿੰਘ ਨਾਲ, ਜਸਪਾਲ ਸਿੰਘ ਦੇ ਨਾਲ ਅਸੀਂ ਤੁਹਾਨੂੰ ਮਿਲਾਇਆ। ਵੀਰ ਨੇ ਖੇਤੀ ਕੀਤੀ ਸੀ ਫੁੱਲਾਂ ਦੀ, ਵੱਖਰਾ ਕੰਮ ਕੀਤਾ ਤਾਂ ਕਿ ਜਿਹੜਾ ਵੱਖਰਾ, ਜਿਵੇਂ ਕਹਿੰਦੇ ਆ ਵੀ ਵੱਖਰਾ ਕੰਮ ਹੋਣਾ ਚਾਹੀਦਾ ਤੇ ਲੋਕਾਂ ਨੂੰ ਵੀ ਥੋੜਾ ਜਿਹਾ ਅ, ਸੁਨੇਹਾ ਮਿਲੇ ਤੇ ਚਾਰ ਪੈਸੇ ਦਾ ਵੀ ਨਿੱਤ ਦਾ, ਜਿਵੇਂ ਆਪਾਂ ਕਹਿੰਦੇ ਆ ਕਿਸਾਨ ਦੀ ਜਿਹੜੀ ਫਸਲ ਆ ਛੇ ਮਹੀਨਿਆਂ ਬਾਅਦ ਆਉਂਦੀ ਆ, ਪਰ ਜੇ ਇਦਾਂ ਦੇ ਵੱਖਰੇ ਕੰਮ ਕਰਦੇ ਆ ਤਾਂ ਨਿੱਤ ਕਮਾਈ ਦਾ ਵੀ ਸਾਧਨ ਬਣ ਜਾਂਦਾ। ਜਿਵੇਂ ਹਰਪਾਲ ਜੀ, ਸਹੀ ਗੱਲ ਆ ਨਾ ਜੀ?
ਹਾਂਜੀ ਹਾਂ, ਬਹੁਤ ਸਹੀ ਗੱਲ ਹੈ।
ਜੇ ਮਤਲਬ ਵੀ ਕਮਾਈ ਇਹਦੇ ਨਾਲ ਡੇਲੀ ਦੀ ਕਮਾਈ ਵੀ ਹੋਣ ਲੱਗ ਜਾਂਦੀ ਹੈ ਜੀ।
ਦੇਖੋ ਜੀ, ਤੁਹਾਨੂੰ ਪਤਾ ਘਰੇਲੂ ਖਰਚੇ ਪੰਜ ਸੱਤ ਸੌ ਹਜ਼ਾਰ ਰੁਪਇਆ ਹਰੇਕ ਦਾ ਖਰਚਾ ਹੈ ਨਾ।
ਹੂੰ
ਹੁਣ ਜਿਹੜੀਆਂ ਦੂਜੀਆਂ ਫਸਲਾਂ ਛੇ ਮਹੀਨਿਆਂ ਬਾਅਦ ਆਉਂਦੀਆਂ, ਆਪਾਂ ਨੂੰ ਪਤਾ ਹੁੰਦਾ।
ਹਾਂ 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 ਹਾਂ
ਇਹ ਫਸਲ ਲਾਈ ਹੁੰਦੀ, ਆਪਾਂ ਨੂੰ ਕਿਸੇ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ, ਆਪਦਾ ਜਿੰਨਾ ਰੋਜ਼ ਮਚਾ ਦਾ ਖਰਚਾ ਹੈਗਾ ਉਹ ਚੱਲੀ ਜਾਂਦਾ।
ਹਾਂਜੀ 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 ਹਾਂਜੀ
ਪਰ ਜਦੋਂ ਇਹ ਚੀਜ਼ ਹੋ ਜਾਏ ਫਿਰ ਮਨ ਬਹੁਤ ਦੁਖੀ ਹੁੰਦਾ। ਚਲੋ ਕੋਈ ਨਾ, ਹੁਣ ਕੰਮ ਤਾਂ ਛੱਡ ਨਹੀਂ ਸਕਦੇ, ਜੋ ਅੱਗੇ ਦੇਖਦੇ ਹਾਂ ਜਿਵੇਂ ਹੁਣ ਕਰਾਂਗੇ।
ਹਾਂਜੀ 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 ਦੋਸਤੋ, ਜਿਵੇਂ ਹਰਪਾਲ ਜੀ ਨੇ ਵਾਕਈ ਕਿਹਾ ਕਿ ਜਿਹੜਾ ਕਿਸਾਨ ਦਾ ਹੁੰਦਾ, ਆਪਾਂ ਕਹਿੰਦੇ ਹਾਂ ਕਿ ਛੇ ਮਹੀਨਿਆਂ ਦੇ ਬਾਅਦ ਉਹਦੀ ਜਿਹੜੀ ਫਸਲ ਆਉਂਦੀ ਹੈਗੀ, ਪਰ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਵੱਖਰੀ ਕਮਾਈ ਕਰਦਾ ਜਾਂ ਵੱਖਰਾ ਆਪਦਾ ਕੰਮ ਕਰਦਾ, ਜਿਵੇਂ ਵੀਰ ਨੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ ਸੀਗਾ, ਤਾਂ ਅੱਜ ਮੀਂਹ ਪੈ ਗਿਆ, ਚਲੋ ਉਹਦਾ ਕੁਦਰਤੀ ਆਫਤ ਹੈ ਨਾ, ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਤੇ ਪਰ ਫਿਰ ਵੀ ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਹਮੇਸ਼ਾ ਵੀ ਦੁਆ ਕਰਦੇ ਹਾਂ ਆਪਾਂ ਕਿ ਪੰਜਾਬ ਇਹਨਾਂ ਤੋਂ ਜਿਹੜੇ ਆਫਤਾਂ ਨੇ ਇਹਨਾਂ ਤੋਂ ਬਚਾ ਕੇ ਰੱਖੇ। ਜਿਵੇਂ ਵੀਰ ਨੇ ਵੱਖਰਾ ਕੰਮ ਸ਼ੁਰੂ ਕੀਤਾ ਸੀ, ਜੇਕਰ ਕੋਈ ਵੀ ਵੀਰ ਇਸ ਤਰ੍ਹਾਂ ਦੇ ਵੱਖਰੇ ਕੰਮ ਸ਼ੁਰੂ ਕਰਦੇ ਨੇ ਤਾਂ ਛੇ ਮਹੀਨੇ ਦੇ ਖਰਚੇ ਦੇਖਣ ਦੀ ਲੋੜ ਨਹੀਂ ਪੈਂਦੀ। ਜਿਵੇਂ ਇਹਦੇ ਵਿੱਚ ਵੀ ਡੇਲੀ ਕਮਾਈ ਕਰਕੇ ਹੋਰ ਵੀ ਬਹੁਤ ਸਾਰੇ ਸਾਡੇ ਮੇਰੇ ਦੋਸਤ ਨੇ ਜਿਹੜੇ ਕਿ ਆਪਣੀ ਸਬਜ਼ੀ ਦਾ ਕੰਮ ਕਰਦੇ ਨੇ, ਰੋਡਾਂ 'ਤੇ ਮੈਂ ਵੇਚਦੇ ਦੇਖੇ ਨੇ, ਫਲ ਫਰੂਟ ਦਾ ਕੰਮ ਕਰਦੇ ਨੇ। ਬੜਾ ਮਨ ਖੁਸ਼ ਹੁੰਦਾ ਜਦੋਂ ਪੰਜਾਬ ਦੇ ਨੌਜਵਾਨ, ਪੰਜਾਬ ਦੀ ਨਵੀਂ ਪੀੜ੍ਹੀ ਵੱਖਰਾ ਕੰਮ ਕਰਨ ਦੀ ਕੋਸ਼ਿਸ਼ ਕਰਦੀ ਆ। ਤੇ ਜਿਵੇਂ ਵੀਰ ਨੇ ਵੀ, ਇਹਨਾਂ ਨੇ ਵੀ ਫੁੱਲਾਂ ਦਾ ਕੰਮ ਸ਼ੁਰੂ ਕਰਕੇ ਵੱਖਰਾ ਕੰਮ ਕਰਨ ਦੀ ਸ਼ੁਰੂ ਦੀ ਕੋਸ਼ਿਸ਼ ਕੀਤੀ ਆ। ਪਿਛਲੇ ਸਾਲ ਵੀ ਲਾਇਆ ਸੀ ਇਹਨਾਂ ਨੇ। ਪਿਛਲੇ ਸਾਲ ਕਿੱਦਾਂ ਰਹੀ? ਪਿਛਲੇ ਦੋ ਸਾਲ ਕਿੰਨੇ ਟਾਈਮ ਹੋ ਗਿਆ ਜੀ?
ਨਹੀਂ, ਮੈਨੂੰ ਹੋ ਗਏ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ,
ਪਹਿਲਾਂ ਮੈਂ ਥੋੜੇ ਰਕਬੇ 'ਚ ਲਾਉਂਦਾ ਹੁੰਦਾ ਸੀਗਾ, ਹੁਣ ਮੇਰਾ ਬਹੁਤ ਦੂਰ ਤੱਕ ਸਰਕਲ ਬਣ ਗਿਆ, ਜਿਵੇਂ ਪਟਿਆਲਾ ਮੰਨ ਲਓ, ਅੰਮ੍ਰਿਤਸਰ, ਸੰਗਰੂਰ, ਬਰਨਾਲਾ, ਭਦੌੜ, ਆਪਣੇ ਚਾਲੀ ਪੰਜਾਹ ਕਿਲੋਮੀਟਰ ਤੱਕ ਤਾਂ ਆਮ ਹੀ ਆਪਣਾ ਸਰਕਲ ਬਣ ਗਿਆ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਉਸ ਕਰਕੇ ਇਸ ਵਾਰ ਮੈਂ ਰਕਬਾ ਵਧਾਇਆ ਸੀਗਾ, ਕਿਉਂਕਿ ਚਲੋ ਇਹ ਤਾਂ ਹੁਣ ਪ੍ਰਮਾਤਮਾ ਦਾ ਭਾਣਾ ਮੰਨਦੇ ਹਾਂ, ਪਰ ਕੰਮ ਤਾਂ ਛੱਡਦੇ ਨਹੀਂ ਇਹ।
ਠੀਕ ਹੈ, ਹਾਂਜੀ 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 ਹਾਂਜੀ
ਚਲੋ ਕੋਈ ਵੀ ਕੰਮ ਆਪਾਂ ਕਰੀਏ ਹਨਾ, ਦਿੱਕਤਾਂ ਤਾਂ ਆਉਂਦੀਆਂ ਹੁੰਦੀਆਂ, ਕਦੇ ਘਾਟਾ ਕਦੇ ਵਾਧਾ, ਚਲੋ ਉਹ ਤਾਂ ਪ੍ਰਮਾਤਮਾ ਦੀ ਰਜ਼ਾ ਹੈ, ਪਰ ਆਪਾਂ ਕੰਮ ਛੱਡਦੇ ਨਹੀਂ ਇਹ।
ਹਾਂਜੀ ਹਾਂਜੀ ਉਹ ਘਾਟੇ ਵਾਧੇ ਹੁੰਦੇ ਰਹਿੰਦੇ ਨੇ, ਘਾਟੇ ਵਾਧੇ ਹੁੰਦੇ ਰਹੇ। ਹਾਂਜੀ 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 ਜਿਵੇਂ ਕਿ ਵੀਰ ਨੂੰ ਪਿਛਲੇ ਚਾਰ ਦਸ ਸਾਲਾਂ ਤੋਂ, ਮਤਲਬ ਤਕਰੀਬਨ ਦਸ ਸਾਲ ਦੇ ਕਰੀਬ ਹੋ ਗਿਆ ਜੀ, ਪਿਛਲੇ ਦਸ ਬਾਰਾਂ ਸਾਲਾਂ ਤੋਂ ਜਿਹੜਾ, ਹਾਂਜੀ, ਤੇ ਵੀਰ ਦਾ ਇਹ ਹੌਸਲਾ ਦੇ ਕੇ ਬੜਾ ਮਨ ਖੁਸ਼ ਹੋਇਆ ਕਿ ਉਹਨਾਂ ਨੇ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਦਸ ਬਾਰਾਂ ਸਾਲ ਹੋ ਗਏ।
ਤੇ ਜਿਵੇਂ ਕਿ ਵੀਰ ਨਾਲ ਤੁਹਾਨੂੰ ਅਸੀਂ ਪਿੰਡ ਚੂੰਘਾਂ ਦੇ ਜਸਪਾਲ ਸਿੰਘ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਨਿਊਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।